ਆਹ ਦੱਸੋ ਅੱਜ ਇਹਦਾ ਦਿਓ ਜਵਾਬ।
ਲੈ ਇਹ ਕਿੱਡੀ ਕੋਈ ਗੱਲ ਆ, ਕੀ ਦੱਸਣਾ, ਲਿਆ ਪੁੱਛ ਤੂੰ।
ਬਸ ਤੁਸੀਂ ਇਹਦਾ ਜਵਾਬ ਦੇ ਦੇਣਾ। ਦੋਸਤਾਂ ਨੂੰ ਤਾਂ ਤੁਸੀਂ ਪੁੱਛਦੇ ਰਹਿੰਦੇ ਹੋ ਨਾ ਵੀ ਜਵਾਬ ਦਿਓ, ਜਵਾਬ ਦਿਓ। ਅੱਜ ਮੈਂ ਤੁਹਾਨੂੰ ਮੰਨ ਜੂੰਗੀ, ਇਹਦਾ ਤੁਸੀਂ ਜਵਾਬ ਦੇਣਾ ਹੈ ਕਿ ਅਠਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੇ ਸਾਲ ਤੱਕ ਇਹੋ ਜਿਹੇ ਕਿਹੜਾ ਸਾਲ ਹੈ ਜਿਹਨੂੰ ਆਪਾਂ ਉਲਟਾ ਕਰੀਏ ਉਹ ਉਵੇਂ ਹੀ ਰਹਿੰਦਾ ਹੈ?
ਹੂੰ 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 ਅੱਛਾ, ਇਹ ਕਿੱਡੀ ਕੋਈ ਗੱਲ ਆ?
ਚੱਲ ਦੱਸੋ ਫਿਰ, ਉਹ ਕਿਹੜਾ ਸਾਲ ਹੈ ਜਿਹੜਾ ਸਿੱਧਾ ਵੀ ਉਦਾਂ ਹੀ ਰਹਿੰਦਾ ਹੈ ਤੇ ਉਲਟਾ ਕੀਤਿਆਂ ਵੀ ਉਦਾਂ ਹੀ ਰਹਿੰਦਾ ਹੈ?
ਲੈ ਇੱਧਰ ਲਿਖ ਲੈ, ਦੋ ਹਜ਼ਾਰ ਦੋ ਹੋਊਗਾ, ਦੋ ਹਜ਼ਾਰ ਦੋ ਲਿਖ।
ਲਓ ਜੀ,
ਲੈ ਇਹ ਕਿੱਡੀ ਕੋਈ ਗੱਲ ਸੀ ਦੋਸਤੋ, ਦੋ ਹਜ਼ਾਰ ਦੋ ਆ।
ਲਓ ਆਹ ਹੈਗਾ ਦੋ ਹਜ਼ਾਰ ਦੋ ਤੇ ਇਹਨੂੰ ਹੁਣ ਆਪਾਂ ਉਲਟਾ ਕਰ ਦਾਂਗੇ ਜੀ।
ਹਾਂ,
ਹੁਣ ਕੀ ਬਣ ਗਿਆ?
ਗਲਤ ਹੋ ਗਿਆ ਕੰਮ।
ਨਹੀਂ ਨਹੀਂ, ਦੱਸੋ ਹੁਣ ਦੁਬਾਰਾ ਦੱਸ ਦਿਓ, ਹੋਰ ਕੋਈ ਦੱਸ ਦਿਓ।
ਹੋਰ ਲਓ ਵੀ ਦੋਸਤੋ, ਮੈਨੂੰ ਤਾਂ ਨਹੀਂ, ਮੇਰੇ ਤਾਂ
ਦੱਸੋ। ਨਹੀਂ ਨਹੀਂ, ਦੱਸੋ, ਹੁਣ ਤਾਂ ਕਹਿੰਦੇ ਸੀ ਮੈਂ ਜਿੱਤ ਜੂੰਗਾ।
ਹਾਂ ਉਵੇਂ ਤਾਂ ਵੈਸੇ ਤਾਂ ਗਿਆਰਾਂ ਸੌ ਗਿਆਰਾਂ ਵੀ ਹੋ ਸਕਦਾ ਸੀਗਾ, ਪਰ ਉਹ ਆਪ ਪੁੱਛਿਆ ਨਹੀਂ, ਅਠਾਰਾਂ ਸੌ ਦੇ ਉੱਤੇ ਪੁੱਛਿਆ ਤੂੰ, ਹਨਾ?
ਦੱਸੋ। ਹਾਂ, ਅਠਾਰਾਂ ਸੌ ਤੋਂ ਉੱਪਰ ਪੁੱਛਿਆ।
ਲਓ ਵੀ ਦੋਸਤੋ, ਹੁਣ ਤੁਸੀਂ ਦੱਸੋ, ਮੇਰੀ ਜਾਨ ਬਚਾਓ, ਵੀ ਐਵੇਂ ਦਾ ਕਿਹੜਾ ਸਾਲ ਆ ਵੀ ਜਿਹੜਾ ਪੁੱਠਾ ਕਰੇ ਤਾਂ ਵੀ ਉਹੀ ਦਿਸਦਾ ਤੇ ਸਿੱਧਾ ਕਰੇ ਤਾਂ ਵੀ ਉਹੀ ਦਿਸਦਾ।
ਲਓ, ਸੰਧੂ ਸਾਹਿਬ ਤਾਂ ਗਏ ਆ ਹਾਰ ਦੋਸਤੋ। ਤੇ ਤੁਹਾਡੇ ਚੋਂ ਕੌਣ ਜਿੱਤਦਾ ਵੀ ਕਿਹੜਾ ਉਹ ਸੰਨ ਹੈ, ਕਿਹੜਾ ਉਹ ਸਾਲ ਹੈ ਜਿਹੜਾ ਤੁਸੀਂ ਦੱਸੋਗੇ ਤਾਂ ਉਹਨੂੰ ਉਲਟਾ ਕੀਤਿਆਂ ਵੀ ਐਜ਼ it ਉਵੇਂ ਦਾ ਹੀ ਰਹੂਗਾ। ਸੋ ਜਲਦੀ ਜਲਦੀ ਕਮੈਂਟਾਂ ਦੇ ਵਿੱਚ ਦੱਸ ਦਿਓ ਜੀ, ਤੇ ਦੇਖਦੇ ਹਾਂ ਅੱਜ ਕਿਹਦਾ ਦਿਮਾਗ ਕਿੰਨਾ ਕੁ ਜ਼ਿਆਦਾ ਤੇਜ਼ ਹੈ।